ਹਾਂਜੀ ਦੋਸਤੋ, ਸੋਹਣੀਆਂ ਸੋਹਣੀਆਂ ਤੇ ਨਵੀਆਂ ਪੰਜਾਬੀ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅੱਜ ਆਪਾਂ ਕਹਾਣੀ ਸੁਣਾਵਾਂਗੇ ਤੁਹਾਨੂੰ ਚਿੱਬੜਾਂ ਦਾ ਹਾਰ, ਜੋ ਬਰਾੜ ਜੈਸੀ ਦੀ ਲਿਖੀ ਹੋਈ ਹੈ। ਪਿੰਡ ਤੋਂ ਤੁਰਨ ਲੱਗਣਾ ਤਾਂ ਬੇਬੇ ਨੇ ਚਿੱਬੜਾਂ ਦੇ ਬਣਾਏ ਦੋ ਹਾਰ ਦੋਨੋਂ ਭੂਆ ਨੂੰ ਲਿਫ਼ਾਫ਼ੇ 'ਚ ਪਾ ਫੜਾ ਦੇਣੇ। ਕੇਰਾਂ ਭੂਆ ਬੇਬੇ ਨੂੰ ਕਹਿੰਦੀ ਕਿ ਭਾਬੀ, ਐਤਕੀਂ ਸੂਟ ਬੇਸ਼ੱਕ ਨਾ ਬਣਾ ਕੇ ਦਿਓ, ਪਰ ਮੈਨੂੰ ਚਿੱਬੜਾਂ ਦੇ ਦੋ ਹਾਰ ਦੇਣਾ। ਕਿੱਡੀ ਕੀਮਤੀ ਚੀਜ਼ ਸੀ ਉਹ ਚਿੱਬੜ, ਜਿਨ੍ਹਾਂ ਦੀ ਚਟਣੀ ਬਣਦੀ ਤੇ ਰੋਜ਼ ਰੋਟੀ ਦਾ ਸਵਾਦ ਪਨੀਰ ਤੋਂ ਕਿਤੇ ਘੱਟ ਨਹੀਂ ਸੀ ਆਉਂਦਾ। ਪਿੰਡ ਜਦੋਂ ਭੂਆ ਨਾਲ ਮਿਲਣ ਫੁੱਫੜ ਆਉਂਦਾ ਤਾਂ ਖੂਬ ਸੇਵਾ ਹੁੰਦੀ। ਅਗਲੀ ਸਵੇਰ ਦੀ ਰੋਟੀ ਵੇਲੇ ਭੂਆ ਆਖਦੀ, "ਸੀਬੋ, ਐਵੇਂ ਨਾ ਸਬਜ਼ੀਆਂ ਬਣਾਉਂਦੀ ਕਮਲੀ ਹੋਈ ਜਾਈਂ। ਥੋਡੇ ਭਾਅ ਜੀ ਨੂੰ ਤਾਂ ਕੱਦੂ ਦੇ ਰਾਇਤੇ ਨਾਲ ਚਿੱਬੜਾਂ ਦੀ ਚਟਣੀ ਬਹੁਤ ਪਸੰਦ ਏ।" ਬੇਬੇ ਨੇ ਜਦੇ ਹੀ ਬਾਪੂ ਨੂੰ ਕਹਿਣਾ ਕਿ ਜਾ, ਲੱਛੂ ਸਬਜ਼ੀ ਵਾਲੇ ਤੋਂ ਕੱਦੂ ਲਿਆ। ਕੱਦੂ ਆਉਣੇ ਤਾਂ ਕੱਦੂਕਸ ਕਰ ਉਬਾਲ ਕੇ ਦਹੀਂ 'ਚ ਪਾ ਰਾਇਤਾ ਬਣ ਜਾਂਦਾ ਤੇ ਨਾਲ ਚਿੱਬੜਾਂ ਦੀ ਚਟਣੀ। ਫੁੱਫੜ ਨੇ ਬਸ-ਬਸ ਕਰਦੇ ਨੇ ਪੰਜ-ਛੇ ਰੋਟੀਆਂ ਖਾ ਜਾਣੀਆਂ। ਬਾਕੀ ਸਾਰੇ ਮੈਂਬਰਾਂ ਨੂੰ ਚਟਣੀ ਨਾ ਮਿਲਣੀ। ਬਚੀ ਚਟਣੀ ਮੇਰੀ ਮਾਂ ਨੇ ਸਟੀਲ ਦੀ ਡੱਬੀ 'ਚ ਪਾ ਭੂਆ ਨੂੰ ਫੜਾ ਦੇਣੀ ਤੇ ਕਹਿਣਾ, "ਇਹਨੂੰ ਨਾ ਛੇੜਿਓ, ਤੁਹਾਡੀ ਭੂਆ ਨੇ ਲੈ ਕੇ ਜਾਣੀ ਏ।" ਤੁਰਨ ਲੱਗੇ ਚਿੱਬੜਾਂ ਦਾ ਹਾਰ ਤੇ ਉਹ ਚਟਣੀ ਕਾਰ 'ਚ ਰੱਖ ਦਿੱਤੀ ਜਾਂਦੀ। ਫੁੱਫੜ ਹਰ ਵਾਰੀ ਪੁੱਛਦਾ ਭੂਆ ਦੇ ਕੰਨ ਕੋਲ ਜਾ ਕੇ ਕਿ ਚਿੱਬੜ ਲੈ ਲਏ ਸੀ? ਭੂਆ ਕਾਰ ਵੱਲ ਇਸ਼ਾਰਾ ਕਰਦੀ ਤੇ ਕਹਿੰਦੀ, "ਹਾਂ, ਵਿੱਚ ਪਏ ਨੇ।" ਉਸ ਫੁੱਫੜ ਦਾ ਤਾਂ ਨਾਂ ਵੀ ਚਿੱਬੜਾਂ ਵਾਲਾ ਫੁੱਫੜ ਪੈ ਗਿਆ ਸੀ। ਕਿੱਡਾ ਸੋਹਣਾ ਜਿਹਾ ਮਾਹੌਲ ਸੀ ਉਹ। ਜ਼ਿੰਦਗੀ ਦੀ ਰੀਲ ਘੁੰਮਦੀ ਗਈ, ਸੀਬੋ ਵੀ ਸੱਸ ਬਣ ਗਈ, ਮਤਲਬ ਕਿ ਮੇਰਾ ਵਿਆਹ ਹੋ ਗਿਆ। ਘਰ 'ਚ ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਦੇ। ਕਦੇ-ਕਦੇ ਫੁੱਫੜ ਤੇ ਸੀਬੋ ਦਾ ਜਵਾਈ ਇਕੱਠੇ ਸਹੁਰੀਂ ਟੱਕਰਦੇ ਤਾਂ ਸਵੇਰੇ ਸੀਬੋ ਦਾ ਜਵਾਈ ਪਨੀਰ ਆਂਡੇ ਦੀ ਭੁਰਜੀ ਨਾਲ ਰੋਟੀ ਖਾਂਦਾ ਤੇ ਫੁੱਫੜ ਚਟਣੀ ਨਾਲ। ਕੇਰਾਂ ਸੀਬੋ ਦੇ ਜਵਾਈ ਨੂੰ ਚਟਣੀ ਰਾਇਤੇ ਨਾਲ ਰੋਟੀ ਖਵਾ ਦਿੱਤੀ ਤਾਂ ਸਹੁਰੇ ਜਾ ਮੈਨੂੰ ਮਿਹਣੇ ਮਿਲੇ ਕਿ ਨੰਗਾਂ ਦੇ ਪੁੱਤ ਵਿਆਹ ਤਾ, ਜਵਾਈ ਭਾਈ ਨੂੰ ਭਲਾ ਕੌਣ ਚਟਣੀ ਨਾਲ ਰੋਟੀ ਖਵਾਉਂਦਾ ਏ। ਉਹ ਦਿਨ ਗਿਆ, ਅੱਜ ਦਾ ਦਿਨ ਆਇਆ, ਮੇਰੇ ਪੇਕਿਆਂ ਨੇ ਕਦੇ ਇਸ ਮਾਡਰਨ ਜਵਾਈ ਨੂੰ ਚਟਣੀ ਨਾਲ ਰੋਟੀ ਨਾ ਖਵਾਈ। ਮੇਰੇ ਮਨ 'ਚ ਬੜੀ ਰੀਝ ਸੀ ਕਿ ਫੁੱਫੜ ਦੇ ਸੁਭਾਅ ਵਰਗਾ ਮੇਰੇ ਘਰ ਵਾਲਾ ਹੋਵੇ, ਪਰ ਨਹੀਂ ਸੀ ਨਸੀਬ 'ਚ। ਬੇਬੇ ਦੇ ਜ਼ੋਰ ਪਾਉਣ 'ਤੇ ਸੀਬੋ ਮਾਂ ਨੇ ਭੂਆ ਹੋਣਾਂ ਵਾਂਗ ਮੈਨੂੰ ਵੀ ਚਿੱਬੜਾਂ ਦਾ ਹਾਰ ਲਿਫ਼ਾਫ਼ੇ 'ਚ ਪਾ ਕੇ ਦੇਣਾ। ਪਰ ਮੇਰੇ ਸਹੁਰੇ ਕੋਈ ਚਿੱਬੜਾਂ ਨੂੰ ਨਹੀਂ ਸੀ ਪਸੰਦ ਕਰਦਾ। ਹਾਰ ਪੇਕਿਓਂ ਜਾਂਦੇ ਤਾਂ ਸਹੀ, ਪਰ ਰਸੋਈ ਤੀਕ ਨਾ ਪੁੱਜਦੇ। ਮਾਂ ਦੇ ਜਵਾਈ ਨੇ ਲਿਫ਼ਾਫ਼ਾ ਫੜ ਰਾਹ 'ਚ ਆਉਂਦੀ ਨਹਿਰ 'ਚ ਸੁੱਟ ਦੇਣਾ। ਮੈਂ ਕੀ ਬੋਲਦੀ।
ਕੇਰਾਂ ਮੈਨੂੰ ਮੇਰਾ ਵੀਰ ਪੇਕਿਆਂ ਤੋਂ ਛੱਡਣ ਆਇਆ ਤੇ ਚਿੱਬੜਾਂ ਦਾ ਉਹ ਹਾਰ ਮੇਰੇ ਕੋਲ ਸੀ। ਨਹਿਰ ਕੋਲ ਦੀ ਲੰਘਣ ਲੱਗੇ ਤਾਂ ਮੈਂ ਆਪਦਾ ਬੈਗ ਘੁੱਟ ਕੇ ਫੜ ਲਿਆ। ਵੀਰੇ ਨੇ ਕਿਹਾ ਕਿ ਨਹਿਰ ਵਾਲੇ ਨਲਕੇ ਦਾ ਪਾਣੀ ਮਿੱਠਾ ਹੈ, ਮੈਂ ਪੀਣਾ ਹੈ। ਅਸੀਂ ਰੁਕੇ, ਪਰ ਮੈਂ ਪੀਤਾ ਨਾ। ਮੈਨੂੰ ਨਹਿਰ ਨਾਲ ਗੁੱਸਾ ਸੀ ਕਿ ਮੇਰੇ ਪੇਕਿਆਂ ਦੇ ਚਿੱਬੜ ਉਹ ਖਾ ਗਈ। ਚਿੱਤ ਕਰੇ ਕਿ ਚੁੱਭੀ ਮਾਰ ਆਪਦੇ ਚਿੱਬੜਾਂ ਦੇ ਹਾਰ ਕੱਢ ਲਿਆਵਾਂ। ਸੋਚਾਂ ਦੀ ਤਾਣੀ ਬੁਣਦੇ-ਬੁਣਾਉਂਦੇ ਮੈਂ ਤੇ ਮੇਰਾ ਵੀਰ ਉੱਥੋਂ ਸਹੁਰਿਆਂ ਨੂੰ ਚੱਲ ਪਏ। ਇਸ ਵਾਰ ਮੇਰੇ ਕੋਲ ਕੀਮਤੀ ਖ਼ਜ਼ਾਨਾ ਸੀ, ਚਿੱਬੜਾਂ ਦਾ ਹਾਰ। ਅਸੀਂ ਘਰ ਪੁੱਜੇ ਤੇ ਮੈਂ ਕਮਰੇ 'ਚ ਜਾ ਉਹ ਹਾਰ ਬੈਗ 'ਚੋਂ ਕੱਢ ਰਸੋਈ 'ਚ ਬਣੀ ਅਲਮਾਰੀ 'ਚ ਚਿਰਾਂ ਦੇ ਪਏ ਕਾਲੇ ਕੁੱਜੇ 'ਚ ਲੁਕੋ ਦਿੱਤਾ। ਉਹ ਕੁੱਜਾ ਮਾਘ ਚੜ੍ਹੇ ਤੋਂ ਖਿਚੜੀ ਬਣਾਉਣ ਲਈ ਕੱਢਿਆ ਜਾਂਦਾ। ਅੱਗੇ-ਪਿੱਛੇ ਉਹਨੂੰ ਕੋਈ ਨਹੀਂ ਛੇੜਦਾ ਸੀ। ਚਾਹ-ਪਾਣੀ ਪੀ ਵੀਰ ਪਿੰਡ ਨੂੰ ਮੁੜ ਗਿਆ। ਉਸ ਦਿਨ ਮਗਰੋਂ ਮੈਂ ਰੋਜ਼ ਉਸ ਕੁੱਜੇ ਨੂੰ ਸੁੰਘ ਲੈਂਦੀ, ਜਿਸ 'ਚ ਮੇਰੇ ਪੇਕਿਆਂ ਦੀ ਮਹਿਕ ਵਸੀ ਹੋਈ ਸੀ ਤੇ ਇੰਤਜ਼ਾਰ ਕਰਦੀ, ਜਿਸ ਦਿਨ ਸੱਸ ਤੇ ਘਰਵਾਲਾ ਘਰ ਨਾ ਹੋਇਆ, ਉਸ ਦਿਨ ਕੁੰਡੇ 'ਚ ਚਟਣੀ ਰਗੜ ਕੇ ਖਾਵਾਂਗੀ। ਚੀਜ਼ਾਂ ਆਪਦਿਆਂ ਨਾਲ ਜੋੜੀ ਰੱਖਦੀਆਂ ਨੇ ਤੇ ਕਈ ਵਾਰ ਆਪਦੇ ਹੀ ਤੁਹਾਨੂੰ ਆਪਦਿਆਂ ਨਾਲੋਂ ਤੋੜੀ ਰੱਖਦੇ ਨੇ। ਧੰਨਵਾਦ ਦੋਸਤੋ।